ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਬਣਾਵਾਂਗੇ ਆਪਾਂ ਭਰ ਕੇ। ਤੇ ਇੱਥੇ ਆਪਾਂ ਸ਼ਿਮਲਾ ਮਿਰਚ ਲਈ ਸੀ। ਸ਼ਿਮਲਾ ਮਿਰਚ ਨੂੰ ਆਪਾਂ ਧੋ ਕੇ ਤੇ ਸਾਫ਼ ਕਰ ਲਿਆ ਸੀ, ਚੰਗੀ ਤਰ੍ਹਾਂ ਸੁੱਕ ਵੀ ਗਈਆਂ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦੇ ਵਿੱਚ ਪਾਵਾਂਗੇ ਆਪਾਂ ਆਲੂਆਂ ਦੇ ਨਾਲ ਭਰਾਂਗੇ। ਤੇ ਇੱਥੇ ਆਪਾਂ ਆਲੂ ਉਬਾਲ ਲਏ ਸੀ ਤੇ ਆਲੂਆਂ ਨੂੰ ਆਪਾਂ ਮੈਸ਼ ਕਰ ਦੇਵਾਂਗੇ। ਸ਼ਿਮਲਾ ਮਿਰਚ ਨੂੰ ਆਪਾਂ ਇਹਨੂੰ ਉੱਪਰੋਂ ਕੱਟ ਕੇ ਤੇ ਇਹਨੂੰ ਆਪਾਂ ਇਹਦਾ ਅੰਦਰੋਂ ਹੋਲ ਖਾਲੀ ਕਰ ਦੇਵਾਂਗੇ। ਜਿਹੜੇ ਇਹਦੇ ਵਿੱਚ ਬੀਜ ਹੋਣਗੇ, ਉਹਨਾਂ ਨੂੰ ਆਪਾਂ ਇਹਦੇ ਵਿੱਚੋਂ ਕੱਢ ਦੇਵਾਂਗੇ, ਕੱਢ ਕੇ ਇਹਨੂੰ ਖਾਲੀ ਕਰ ਦੇਵਾਂਗੇ ਤੇ ਜਿਹੜੇ ਵਧੀਆ ਤਰੀਕੇ ਨਾਲ ਆਲੂ ਭਰੇ ਜਾਣ ਇਹਦੇ ਵਿੱਚ। ਸਾਰੇ ਬੀਜ ਇਹਦੇ ਵਿੱਚੋਂ ਮੈਂ ਕੱਢ ਦਿੱਤੇ ਸੀ। ਤੇ ਆਪਾਂ ਇਸ ਤਰ੍ਹਾਂ ਇਹਨੂੰ ਪੂਰੀ ਖਾਲੀ ਕਰਕੇ, ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਪੂਰੇ ਖਾਲੀ ਕਰਕੇ ਰੱਖ ਦੇਵਾਂਗੇ। ਸਾਰੇ ਸ਼ਿਮਲਾ ਮਿਰਚ ਦੇ ਆਪਾਂ ਹੋਲ ਖਾਲੀ ਕਰ ਲਏ ਸੀ ਤੇ ਮੈਂ ਇਸ ਤਰ੍ਹਾਂ ਕਰਦ ਨੂੰ ਘੁਮਾ ਘੁਮਾ ਕੇ ਇਹਦੇ ਅੰਦਰੋਂ ਆਪਾਂ ਸਾਫ਼ ਕਰ ਲਈਆਂ ਸੀ। ਜਿਹੜੇ ਬੀਜ ਇਸ ਤਰ੍ਹਾਂ ਬਹੁਤ ਆਸਾਨੀ ਨਾਲ ਨਿਕਲ ਜਾਂਦੇ ਆ ਤੇ ਨਾ ਇਹ ਇਸ ਤਰ੍ਹਾਂ ਟੁੱਟਦੀ ਹੈ ਸ਼ਿਮਲਾ ਮਿਰਚ। ਆ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਇਸ ਤਰ੍ਹਾਂ ਹੋਲ ਤਿਆਰ ਹੋ ਜਾਂਦੇ ਆ। ਗੈਸ ਉੱਪਰ ਆਪਾਂ ਕੜਾਹੀ ਰੱਖ ਲਈ ਸੀ। ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਦੇਵਾਂਗੇ ਤੇ ਤੇਲ ਨੂੰ ਆਪਾਂ ਗਰਮ ਕਰ ਦੇਵਾਂਗੇ। ਤੇਲ ਗਰਮ ਹੋ ਗਿਆ, ਤੇਲ ਦੇ ਵਿੱਚ ਆਪਾਂ ਜੀਰੇ ਨੂੰ ਪਾ ਦੇਵਾਂਗੇ ਤੇ ਜੀਰਾ ਤੜਕ ਲਵਾਂਗੇ ਤੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਦੇਵਾਂਗੇ। ਉਸ ਤੋਂ ਬਾਅਦ ਇੱਥੇ ਮੈਂ ਲਿਆ ਸੀ ਅਦਰਕ ਤੇ ਲਸਣ ਨੂੰ ਮੈਂ ਕੁੱਟ ਲਿਆ ਸੀ ਤੇ ਇਹ ਵੀ ਆਪਾਂ ਨਾਲ ਹੀ ਭੁੰਨ ਦੇਵਾਂਗੇ, ਮਿਕਸ ਕਰ ਦੇਵਾਂਗੇ ਜੀਰੇ ਦੇ ਨਾਲ। 2 ਮਿੰਟ ਵਾਸਤੇ ਆਪਾਂ ਅਦਰਕ ਲਸਣ ਨੂੰ ਭੁੰਨ ਕੇ ਤਿਆਰ ਕਰਾਂਗੇ। ਹੁਣ ਅਸੀਂ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਪਿਆਜ਼ ਗੁਲਾਬੀ ਜਿਹੇ ਹੋ ਗਏ, 1 ਚਮਚਾ ਆਪਾਂ ਨਮਕ ਪਾ ਦੇਵਾਂਗੇ ਆਪਣੇ ਸਵਾਦ ਅਨੁਸਾਰ। 1 ਚਮਚਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਅੱਧਾ ਚਮਚਾ ਪਾਵਾਂਗੇ ਆਪਾਂ ਕਾਲੀ ਮਿਰਚ ਪਾਊਡਰ, 1 ਚਮਚਾ ਪਾਵਾਂਗੇ ਆਪਾਂ ਧਨੀਆ ਪਾਊਡਰ, ਅੱਧੇ ਚਮਚੇ ਤੋਂ ਵੀ ਘੱਟ ਪਾਵਾਂਗੇ ਆਪਾਂ ਗਰਮ ਮਸਾਲਾ, 1 ਚਮਚਾ ਪਾਵਾਂਗੇ ਆਪਾਂ ਆਮਚੂਰ ਪਾਊਡਰ। ਆਮਚੂਰ ਦੀ ਪਾਊਡਰ ਤੁਸੀਂ ਅਨਾਰਦਾਨਾ ਵੀ ਪਾ ਸਕਦੇ ਜੋ। ਚਮਚਾ ਪਾਵਾਂਗੇ ਆਪਾਂ ਹਰੀ ਮਿਰਚ ਮੈਂ ਕੁੱਟ ਕੇ ਪਾਈ ਸੀ। ਮਿਕਸ ਕਰ ਦੇਵਾਂਗੇ ਆਪਾਂ ਹੁਣ ਤੜਕੇ ਨੂੰ।
ਅੱਧਾ ਚਮਚਾ ਪਾਵਾਂਗੇ ਆਪਾਂ ਹਲਦੀ ਪਾਊਡਰ। 2 ਮਿੰਟ ਵਾਸਤੇ ਆਪਾਂ ਹੁਣ ਤੜਕੇ ਨੂੰ ਭੁੰਨ ਕੇ ਤਿਆਰ ਕਰਾਂਗੇ ਮਸਾਲੇ ਨੂੰ। ਮਸਾਲੇ ਨੂੰ ਆਪਾਂ 4-5 ਮਿੰਟ ਵਾਸਤੇ ਪਕਾਇਆ ਸੀ ਤੇ ਹੁਣ ਇਹਦੇ ਵਿੱਚ ਮੈਂ ਆਲੂ ਪਾ ਦੇਵਾਂਗੀ। ਆਲੂ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। ਤੇ ਇੱਥੇ ਨਾਲ ਹੀ ਆਪਾਂ ਧਨੀਏ ਨੂੰ ਕੱਟਿਆ ਸੀ, ਧਨੀਆ ਪਾ ਦੇਵਾਂਗੇ। ਤੇ ਹੁਣ ਅਸੀਂ ਮਿਕਸ ਕਰ ਦੇਵਾਂਗੇ ਮਸਾਲੇ ਸਾਰੇ ਨੂੰ। ਮਸਾਲੇ ਨੂੰ ਮੈਂ 4-5 ਮਿੰਟ ਵਾਸਤੇ ਪਕਾ ਲਿਆ ਸੀ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਤੇ ਮਸਾਲੇ ਨੂੰ ਆਪਾਂ ਪਲੇਟ ਵਿੱਚ ਕੱਢ ਕੇ ਠੰਡਾ ਕਰ ਲਵਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਮਿਰਚਾਂ ਦੇ ਵਿੱਚ ਭਰ ਦੇਵਾਂਗੇ ਮਸਾਲੇ ਨੂੰ। ਤੇ ਆਪਾਂ ਹੁਣ ਇੱਥੇ ਆਪਾਂ ਲੂਣ ਤੇ ਮਿਰਚ ਨੂੰ ਆਪਾਂ ਚੈੱਕ ਕਰਕੇ ਦੇਖ ਸਕਾਂਗੇ, ਜੇ ਘੱਟ ਹੋਏਗਾ ਤਾਂ ਫਿਰ ਆਪਾਂ ਇਹਦੇ ਵਿੱਚ ਹੁਣੇ ਹੀ ਆਪਾਂ ਐਡ ਕਰ ਦੇਵਾਂਗੇ। ਤੇ ਪਰ ਮੈਂ ਚੈੱਕ ਕਰਕੇ ਦੇਖ ਲਿਆ ਸੀ, ਬਿਲਕੁਲ ਵਧੀਆ ਤਰੀਕੇ ਨਾਲ ਪੈ ਗਿਆ ਲੂਣ ਮਿਰਚ। ਮਸਾਲੇ ਨੂੰ ਆਪਾਂ ਠੰਡਾ ਕਰ ਲਿਆ ਸੀ ਤੇ ਹੁਣ ਆਪਾਂ ਮਿਰਚਾਂ ਨੂੰ ਭਰ ਕੇ ਤਿਆਰ ਕਰਾਂਗੇ। ਤੇ ਚਮਚੇ ਦੀ ਪਿਛਲੀ ਸਾਈਡ ਤੋਂ ਆਪਾਂ ਇਹਨੂੰ ਦਬਾ ਦਬਾ ਕੇ ਭਰਾਂਗੇ। ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਭਰ ਕੇ ਤਿਆਰ ਕਰ ਲਵਾਂਗੇ। ਹਾਂਜੀ, ਮਿਰਚਾਂ ਨੂੰ ਭਰ ਕੇ ਤਿਆਰ ਕਰ ਲਿਆ ਤੇ ਮਿਰਚਾਂ ਨੂੰ ਅਸੀਂ ਸਾਰੇ ਮਸਾਲੇ ਦੇ ਨਾਲ ਭਰ ਭਰ ਕੇ ਐ ਵਧੀਆ ਤਿਆਰ ਕੀਤਾ ਸੀ। ਤੁਸੀਂ ਦੇਖ ਸਕਦੇ ਕਿੰਨੇ ਸੋਹਣੀਆਂ ਮਿਰਚਾਂ ਲੱਗਣ ਡੀਆਂ। ਮੈਂ ਨੱਪ ਨੱਪ ਕੇ ਮਿਰਚਾਂ ਨੂੰ ਭਰ ਕੇ ਤਿਆਰ ਕੀਤਾ ਸੀ। ਗੈਸ ਉੱਪਰ ਆਪਾਂ ਕੜਾਹੀ ਰੱਖ ਲਈ ਸੀ, ਕੜਾਹੀ ਦੇ ਵਿੱਚ ਆਪਾਂ ਤੇਲ ਪਾ ਦੇਵਾਂਗੇ। ਤੇਲ ਨੂੰ ਮੈਂ ਪਹਿਲੇ ਹੀ ਗਰਮ ਕਰ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਮਿਰਚਾਂ ਨੂੰ ਪਾਉਂਦੇ ਜਾਵਾਂਗੇ। ਤੇ ਮਿਰਚਾਂ ਨੂੰ ਆਪਾਂ ਲੋ ਫਲੇਮ ਤੇ ਮਿਰਚਾਂ ਨੂੰ ਪਕਾਉਣਾ ਆ, ਹਾਈ ਫਲੇਮ ਤੇ ਮਿਰਚਾਂ ਨੂੰ ਆਪਾਂ ਨਹੀਂ ਪਕਾਵਾਂਗੇ।
ਮਿਰਚਾਂ ਮੈਂ ਸਾਰੀਆਂ ਮਿਰਚਾਂ ਪਾ ਦਿੱਤੀਆਂ ਸੀ ਤੇ ਆਪਾਂ ਹੁਣ ਇਹਨੂੰ ਹਾਈ ਫਲੇਮ ਤੇ ਨਹੀਂ ਪਕਾਵਾਂਗੇ ਤੇ ਲੋ ਫਲੇਮ ਤੇ ਪਕਾਵਾਂਗੇ ਤੇ ਇਹਦੀ ਸਾਈਡ ਆਪਾਂ ਚੇਂਜ ਕਰਦੇ ਰਵਾਂਗੇ। ਮਿਰਚਾਂ ਨੂੰ ਆਪਾਂ ਇੱਕ ਵਾਰੀ ਕੜਾਹੀ ਦੇ ਵਿੱਚ ਇਸ ਤਰ੍ਹਾਂ ਹੀ ਇਹਨੂੰ ਹਿਲਾ ਦੇਵਾਂਗੇ। ਹੁਣ ਅਸੀਂ ਮਿਰਚਾਂ ਨੂੰ ਉਲਟ ਪੁਲਟ ਕਰ ਦੇਵਾਂਗੇ। ਜਿਹੜੀ ਨੀਚੇ ਵਾਲੀ ਸਾਈਡ ਹੀ ਉਹਨੂੰ ਆਪਾਂ ਉੱਪਰ ਕਰ ਦੇਵਾਂਗੇ। ਤੇ ਇੱਕ ਸਾਈਡ ਪੂਰੇ ਵਧੀਆ ਤਰੀਕੇ ਨਾਲ ਪੱਕਣ ਡਈ ਸੀ ਸ਼ਿਮਲਾ ਮਿਰਚ ਦੀ, ਮੈਂ ਲੋ ਫਲੇਮ ਤੇ ਪਕਾਇਆ ਸੀ। ਤੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਲੋ ਫਲੇਮ ਤੇ ਹੀ ਇਹਨੂੰ ਪਕਾਵਾਂਗੇ, ਜਿਹੜੀਆਂ ਬਹੁਤ ਵਧੀਆ ਤਰੀਕੇ ਨਾਲ ਇਹ ਪੱਕ ਕੇ ਤਿਆਰ ਹੋਣ। ਮਿਰਚਾਂ ਨੂੰ ਮੈਂ ਫੇਰ ਉਲਟ ਪੁਲਟ ਕਰ ਦਿੱਤਾ ਸੀ ਤੇ ਤੁਸੀਂ ਦੇਖ ਸਕਦੇ ਮਿਰਚਾਂ ਕਿੰਨੀਆਂ ਵਧੀਆ ਐ ਪੱਕਣ ਡਈਆਂ ਮਿਰਚਾਂ। ਤੇ ਹੁਣ ਮੈਂ ਇਹਨਾਂ ਨੂੰ ਮਿਰਚਾਂ ਨੂੰ ਢੱਕ ਕੇ ਪਕਾਵਾਂਗੀ। ਥੋੜ੍ਹੀ ਜਿਹੀ ਆਪਾਂ ਕੜਾਹੀ ਨੂੰ ਆਪਾਂ ਢੱਕਣ ਨੂੰ ਘੱਟ ਰੱਖਾਂਗੇ। ਮਿਰਚਾਂ ਨੂੰ ਆਪਾਂ ਚੈੱਕ ਕਰ ਲਵਾਂਗੇ। ਸਾਰੀਆਂ ਮਿਰਚਾਂ ਬਹੁਤ ਤਰੀਕੇ ਨਾਲ ਬਰਾਊਨ ਹੋ ਗਈਆਂ ਆ ਤੇ ਸਬਜ਼ੀ ਸਾਡੀ ਮਿਰਚਾਂ ਦੀ ਸਬਜ਼ੀ ਸ਼ਿਮਲਾ ਮਿਰਚ ਦੀ ਬਣ ਕੇ ਤਿਆਰ ਆ ਤੇ ਕਿੰਨੀ ਵਧੀਆ ਵੀ ਤੁਸੀਂ ਦੇਖ ਸਕਦੇ ਆ, ਐਨ ਟੁੱਟੀਆਂ ਨਹੀਂ ਸ਼ਿਮਲਾ ਮਿਰਚ ਵੀ। ਤੇ ਤੁਹਾਨੂੰ ਜੇ ਮੇਰੇ ਮਿਰਚਾਂ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਗੈਸ ਨੂੰ ਹੁਣ ਆਪਾਂ ਬੰਦ ਕਰ ਦੇਵਾਂਗੇ। ਸ਼ਿਮਲਾ ਮਿਰਚ ਨੂੰ ਆਪਾਂ ਪਲੇਟ ਵਿੱਚ ਪਾ ਲਿਆ ਸੀ ਤੇ ਸ਼ਿਮਲਾ ਮਿਰਚ ਕਿੰਨੀ ਵਧੀਆ ਲੱਗਣ ਡਈ ਆ। ਤੇ ਜੇ ਤੁਹਾਨੂੰ ਮੇਰੀ ਸ਼ਿਮਲਾ ਮਿਰਚ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।